ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਠੀਕ ਠਾਕ ਜੋ? ਵਧੀਆ। ਅੱਜ ਨੂਰ ਵਾਸਤੇ ਫੁੱਲ ਵੜੀਆਂ ਬਣਾਉਣ ਲੱਗੇ ਆ। ਅੱਜ ਅਸੀਂ ਫੁੱਲ ਵੜੀਆਂ ਕੱਢਣ ਲੱਗੇ ਆ। ਤੇਲ ਪਾਇਆ ਕੜਾਹੀ ਦੇ ਵਿੱਚ, ਤੇਲ ਪਾਇਆ ਕੜਾਹੀ ਦੇ ਵਿੱਚ, ਫੁੱਲ ਵੜੀਆਂ ਅੱਗ ਬਾਲਾਂ। ਅੱਜ ਫੁੱਲ ਵੜੀਆਂ ਆ ਵੇਖੋ, ਅਸੀਂ ਫੁੱਲ ਵੜੀਆਂ ਸਾਡੀ ਨੂਰ ਨੇ ਖਾਣੀਆਂ ਏ। ਠੰਡਾ ਹੋਇਆ ਹੁਣ, ਗਰਮ ਹੋ ਲੈਂਦੇ ਤੇਲ, ਗਰਮ ਹੋ ਲੈਂਦੇ ਤੇਲ, ਫਿਰ ਪਾਵਾਂਗੇ। ਆ ਵੇਖੋ, ਤੇ ਇਹਦੇ ਵਿੱਚ ਆ ਇੱਕ ਸੁੱਟ ਕੇ ਵੇਖੀਏ। ਇੱਕ ਗਰਮੀ ਬਹੁਤ ਆ ਤੇ ਆਂਦੀ ਮੈਨੂੰ ਫੁੱਲ ਵੜੀਆਂ ਖਾਓ, ਮੈਂ ਚੀਜ਼ੀ ਖਾਣੀ ਆ। ਕੱਚਾ ਹਲੇ ਤੇਲ ਆ। ਤੁਸੀਂ ਵੀ ਖਾਇਆ ਕਰੋ, ਬਹੁਤ ਟੇਸਟੀ ਹੁੰਦੇ ਆ। ਤੁਸੀਂ ਕੀ ਬੋਲਦੇ ਜੋ ਨੂਰੇ ਜੱਸ? ਅਸੀਂ ਅੱਜ ਕੜਾਈ ਦੇ ਵਿੱਚ ਪਾਉਣ ਲੱਗੇ ਆ ਫੁੱਲ ਵੜੀਆਂ। ਗਰਮੀ ਬਹੁਤ ਆ ਇੱਕ, ਕੀ ਕਰਨਾ ਵਾ, ਗਰਮੀ ਬੜੀ ਆ। ਰਿੱਝ ਜਾ ਤੇਲ, ਤੇ ਰਿੱਝਦਾ ਨੀ ਨਾ ਪਿਆ। ਤੇਲ ਠੰਡਾ ਹੋਇਆ ਨਾ, ਥੋੜਾ ਰਿੱਝੂਗਾ, ਫਿਰ ਆਪਾਂ ਪਾਵਾਂਗੇ ਫੁੱਲ ਵੜੀਆਂ ਵਿੱਚ। ਉਸ ਤੋਂ ਬਾਅਦ ਆਪਾਂ ਤੇਲ ਵਿੱਚ ਪਾ ਲੈਣਾ ਹੈ। ਜਦੋਂ ਫੁੱਲ ਗਈਆਂ, ਫਿਰ ਉਸ ਤੋਂ ਬਾਅਦ ਕੜਾਹੀ ਦੇ ਵਿੱਚ ਪਾ ਲੈਣੀਆਂ ਹੈ। ਬਹੁਤ ਵਿੱਚ ਪਾਵਾਂਗੇ ਤੇ ਮੈਂ ਟਰਾਈ ਕਰੀਏ। ਫਿਰ ਤੇਲ ਘੱਟ ਵਾ, ਬਣੀ ਜਾਣ ਤੇਲ ਵਿੱਚ। ਡੈਡੀ, ਤੁਸੀਂ ਵੀ ਖਾ ਲਿਓ, ਖਾ ਕੇ ਜਾਈ ਹੁਣ। ਆ ਵੇਖੋ, ਫੁੱਲ ਵੜੀਆਂ ਬਣ ਗਈਆਂ। ਆ ਵੇਖੋ, ਆ ਕਿੰਨੀਆਂ ਅੱਛੀਆਂ, ਕਿੰਨੀਆਂ ਟੇਸਟੀਆਂ, ਕੜਾਹੀ ਭਰ ਗਈ। ਨੂਰ ਨੇ ਖਾਣੀਆਂ? ਵਾਹ, ਨੂਰ ਖਾਂਦੀ ਓਏ। ਸਾਡਾ ਜੱਸ ਨੂਰ ਖਾਂਦਾ, ਜੱਸ ਨੂਰ ਕੌਰ ਬਾਠ। ਸਾਡਾ ਜੱਸ ਨੂਰ ਖਾਂਦਾ ਈ। ਇੱਕ ਕੜਾਹੀ ਬਾਹਰ ਚਲ ਜਾਂਦੀ, ਕਿਹੜੀ ਨਿਕਲ, ਇੱਕ ਕੜਾਹੀ ਬਾਹਰ ਚਲ ਜਾਂਦੀ ਹੈ। ਵਾਧੂ ਹੋਰ, ਵਾਧੂ ਫੁੱਲ ਵੜੀਆਂ ਹੋਰ ਪਾਈਏ ਥੋੜ੍ਹੀ। ਬਸ।
ਕਿੱਡੀਆਂ ਟੇਸਟ ਬਣੀਆਂ ਐ। ਸਾਡੀਆਂ ਨੂਰ ਵੀ ਖਾਂਦੀ ਹੁੰਦੀ ਆ। ਬਸ। ਇੱਥੇ ਰੱਖ ਗਿਆ। ਨੂਰ, ਬਣ ਗਈਆਂ ਈ, ਤੇਰਾ ਖਾਣਾ ਬਣ ਗਿਆ ਈ। ਆਵੇ ਫੁੱਲ ਵੜੀਆਂ ਬਣ ਗਈਆਂ। ਚਲੋ ਬਸ, ਫੁੱਲ ਵੜੀਆਂ ਬਣ ਗਈਆਂ, ਬਣ ਚੁੱਕੀਆਂ। ਕੜਾਹੀ ਤੇ ਕੋਈ ਹੱਥ ਨਾ ਲਾ ਲੇ, ਕੜਾਹੀ ਆਪਾਂ ਸਾਈਡ ਤੇ ਰੱਖ ਦਿੰਨੇ। ਜਿਨ੍ਹਾਂ ਨੂੰ ਵਧੀਆ ਵਧੀਆ ਵੀਡੀਓ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਸਵਾਦ ਆ।